ਸਤਿ ਸ਼੍ਰੀ ਅਕਾਲ ਦੋਸਤੋ, ਤੇ ਇੱਕ ਵਾਰੀ ਫੇਰ ਹਾਜ਼ਰ ਹਾਂ ਪ੍ਰੋਗਰਾਮ ਲੈ ਕੇ ਕੁਝ ਤੇ ਕਰੋ ਵਿਚਾਰ। ਤੇ ਦੋਸਤੋ, ਆਪਾਂ ਹਮੇਸ਼ਾ ਹੀ ਤੁਹਾਡੇ ਨਾਲ ਨਵੇਂ-ਨਵੇਂ ਟੌਪਿਕਸ ਉੱਤੇ ਗੱਲ ਕਰਦੇ ਹਾਂ। ਅਸੀਂ ਤੁਹਾਨੂੰ ਸਲਾਹ ਵੀ ਦਿੰਦੇ ਹਾਂ ਕਿ ਜ਼ਿੰਦਗੀ ਨੂੰ, ਜ਼ਿੰਦਗੀ ਦਾ ਰਹਿਣ ਸਹਿਣ, ਜ਼ਿੰਦਗੀ ਨੂੰ ਵਧੀਆ ਬਣਾਉਣ ਵਾਸਤੇ ਆਪਾਂ ਅਲੱਗ-ਅਲੱਗ ਟੌਪਿਕਸ ਤੇ ਗੱਲ ਕਰਦੇ ਹਾਂ। ਤੇ ਅੱਜ ਅਸੀਂ ਗੱਲ ਕਰਾਂਗੇ ਟਾਈਮ ਮੈਨੇਜਮੈਂਟ। ਟਾਈਮ ਮੈਨੇਜਮੈਂਟ ਯਾਨੀ ਕਿ ਸਮਾਂ ਪ੍ਰਬੰਧਨ। ਦੇਖੋ ਜੀ, ਜ਼ਿੰਦਗੀ 'ਚ ਜੇ ਕਾਮਯਾਬ ਹੋਣਾ ਹੈ ਤੇ ਟਾਈਮ ਮੈਨੇਜਮੈਂਟ ਇੱਕ ਬਹੁਤ ਜ਼ਰੂਰੀ ਚੀਜ਼ ਹੈ। ਦੇਖੋ, ਕਈ ਲੋਕ ਕਿੰਨਾ ਹੀ ਕੰਮ ਕਰ ਲੈਂਦੇ ਦਿਹਾੜੀ 'ਚ ਤੇ ਕਈ ਲੋਕ ਵਿਹਲੇ ਬੈਠੇ ਰਹਿੰਦੇ ਨੇ। ਫਰਕ ਸਿਰਫ ਹੈ ਟਾਈਮ ਮੈਨੇਜਮੈਂਟ ਦਾ। ਟਾਈਮ ਮੈਨੇਜਮੈਂਟ 'ਚ ਤੁਸੀਂ ਜਿਹੜਾ ਬਹੁਤ ਜ਼ਰੂਰੀ ਧਿਆਨ ਰੱਖਣਾ ਹੈ ਕਿ ਤੁਸੀਂ ਸਵੇਰੇ ਉੱਠ ਕੇ ਇੱਕ ਛੋਟੀ ਜਿਹੀ ਲਿਸਟ ਬਣਾ ਲਓ ਕਿ ਅੱਜ ਕਿਹੜੇ ਕੰਮ ਕਰਨੇ ਨੇ, ਤੇ ਸਭ ਤੋਂ ਪਹਿਲਾਂ ਲਿਖੋ ਕਿ ਅੱਜ ਜ਼ਰੂਰੀ ਕੰਮ ਕਿਹੜੇ ਨੇ। ਜ਼ਰੂਰੀ ਕੰਮ ਜੇ ਤੁਸੀਂ ਲਿਸਟ ਬਣਾਓਗੇ ਤੇ ਪਹਿਲਾਂ ਜ਼ਰੂਰੀ ਕੰਮ ਹੋਣਗੇ। ਜੇ ਜ਼ਰੂਰੀ ਕੰਮ ਦੀ ਲਿਸਟ ਨਹੀਂ ਬਣਾਓਗੇ ਤੇ ਪਹਿਲਾਂ ਤੁਸੀਂ ਜਿਹੜੇ ਨੇ, ਜਿਨ੍ਹਾਂ ਕੰਮਾਂ ਦੀ ਲੋੜ ਹੀ ਨਹੀਂ, ਤੁਸੀਂ ਪਹਿਲਾਂ ਉਹ ਕੰਮ ਕਰ ਲਓਗੇ ਤੇ ਜਿਹੜੇ ਜ਼ਰੂਰੀ ਕੰਮ ਉਹ ਰਹਿ ਜਾਂਦੇ ਨੇ। ਇਸ ਕਰਕੇ ਟਾਈਮ ਮੈਨੇਜਮੈਂਟ ਜ਼ਿੰਦਗੀ 'ਚ ਬਹੁਤ ਹੀ ਵੱਡਾ ਇੱਕ ਤੁਹਾਡਾ ਇੱਕ ਪਾਰਟ ਹੈ। ਤੁਸੀਂ ਜੇ ਜ਼ਿੰਦਗੀ 'ਚ ਕੰਮ ਕਰਨਾ ਚਾਹੁੰਦੇ ਹੋ, ਜ਼ਿੰਦਗੀ 'ਚ ਕਾਮਯਾਬ ਹੋਣਾ ਚਾਹੁੰਦੇ ਹੋ, ਤਾਂ ਟਾਈਮ ਮੈਨੇਜਮੈਂਟ ਦਾ ਧਿਆਨ ਜ਼ਰੂਰ ਰੱਖੋ। ਦੋਸਤੋ, ਕੰਮ ਕਰਨਾ ਜ਼ਿੰਦਗੀ ਦਾ ਇੱਕ ਹਿੱਸਾ ਹੈ, ਕੰਮ ਕਰਨਾ ਬਹੁਤ ਜ਼ਰੂਰੀ ਹੈ। ਕਈ ਲੋਕ ਬਹੁਤ ਕੰਮ ਕਰਦੇ ਨੇ ਪਰ ਰਿਜ਼ਲਟ ਨਹੀਂ ਆਉਂਦਾ। ਕਈ ਲੋਕ ਥੋੜ੍ਹੇ ਕੰਮ ਦੇ ਨਾਲ ਹੀ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਲੈ ਆਉਂਦੇ ਨੇ, ਕਿਉਂਕਿ ਇਹਨੂੰ ਕਹਿੰਦੇ ਸਮਾਰਟ ਵਰਕ। ਜੇ ਤੁਸੀਂ ਸਮਾਰਟ ਵਰਕ ਕਰੋਗੇ ਤੇ ਉਹਦੇ ਨਾਲ ਤੁਹਾਨੂੰ ਜ਼ਿਆਦਾ ਵਧੀਆ ਰਿਜ਼ਲਟ ਮਿਲਣਗੇ। ਕੋਸ਼ਿਸ਼ ਕਰੋਗੇ, ਜੇ ਤੁਸੀਂ ਬਹੁਤ ਮਿਹਨਤ ਕਰਦੇ ਹੋ ਤੇ ਵਿੱਚ ਵਿੱਚ ਥੋੜ੍ਹਾ ਜਿਹਾ ਤੁਸੀਂ ਰੈਸਟ ਵਾਸਤੇ ਵੀ ਟਾਈਮ ਕੱਢੋ। ਸਾਰਾ ਦਿਹਾੜੀ ਤੁਸੀਂ ਭੱਜਦੇ ਰਹੋਗੇ ਤਾਂ ਤੁਸੀਂ ਜਿਹੜੇ ਆ ਐਗਜ਼ੌਸਟ ਹੋ ਜਾਓਗੇ, ਤੁਸੀਂ ਥੱਕ ਜਾਓਗੇ। ਜੇ ਥੋੜ੍ਹੀ ਜਿਹੀ ਰੈਸਟ ਕਰਕੇ ਫਿਰ ਤੁਸੀਂ ਕੰਮ ਕਰਦੇ ਹੋ ਤੇ ਉਹਦੇ ਨਾਲ ਜਿਹੜਾ ਤੁਸੀਂ ਫਰੈਸ਼ ਹੋ ਜਾਂਦੇ ਹੋ ਤੇ ਕੰਮ ਦੇ ਵਿੱਚ ਵੀ ਜਿਹੜੀ ਹੈ ਤੁਹਾਡੀ ਜਿਹੜੀ ਰਿਜ਼ਲਟ ਹੈ ਉਹ ਵਧੀਆ ਹੋ ਜਾਂਦਾ। ਦੇਖੋ ਦੋਸਤੋ, ਰੈਸਟ ਵੀ ਜ਼ਰੂਰੀ ਹੈ ਪਰ ਕੰਮ ਵੀ ਜ਼ਰੂਰੀ ਹੈ। ਜਿਹੜੇ ਲੋਕ ਸਵੇਰੇ ਜਲਦੀ ਉੱਠਦੇ ਨੇ, ਜਲਦੀ ਉੱਠ ਕੇ ਕੰਮ ਕਰਦੇ ਨੇ, ਉਹਦੇ 'ਚ ਰਿਜ਼ਲਟ ਜ਼ਿਆਦਾ ਵਧੀਆ ਮਿਲਦੇ ਨੇ। ਜਿਹੜੇ ਲੋਕ ਸਵੇਰੇ ਲੇਟ ਉੱਠਦੇ ਨੇ, ਕਈ ਲੋਕ ਉੱਠਦੇ ਹੀ 11-12 ਵਜੇ ਨੇ, ਉਦੋਂ ਕੰਮ ਦਾ ਟਾਈਮ ਲੰਘ ਗਿਆ ਹੁੰਦਾ ਹੈ, ਜਿਹਦੇ ਕਰਕੇ ਕੰਮ ਦੇ ਵਿੱਚ ਤੁਹਾਨੂੰ ਪਰਫਾਰਮੈਂਸ ਵਧੀਆ ਨਹੀਂ ਮਿਲਦੀ। ਕੋਸ਼ਿਸ਼ ਕਰਿਆ ਕਰੋ ਕਿ ਜਲਦੀ ਉੱਠੋ ਤੇ ਜਲਦੀ ਘਰੋਂ ਨਿਕਲੋ ਤੇ ਜਲਦੀ ਟਾਈਮ ਤੇ ਤੁਸੀਂ ਆਪਣੇ ਕੰਮ ਤੇ ਪਹੁੰਚੋ। ਜੇ ਤੁਸੀਂ ਲੇਟ ਹੋਵੋਗੇ ਤੇ ਲੇਟ ਹੋਣ ਦੇ ਨਾਲ ਤੁਹਾਡੇ ਜਿਹੜੇ ਜਿੱਥੇ ਕੰਮ ਕਰਦੇ ਹੋ ਉਹਨਾਂ ਦੇ ਨਾਲ ਵੀ ਰਿਲੇਸ਼ਨ ਖਰਾਬ ਹੁੰਦੇ ਨੇ ਤੇ ਤੁਹਾਨੂੰ ਕੰਮ ਕਰਨ ਦਾ ਮਜ਼ਾ ਵੀ ਨਹੀਂ ਆਉਂਦਾ ਤੇ ਤੁਹਾਡੇ ਜਿਹੜੇ EMPLOYER ਨੇ, ਜਿਨ੍ਹਾਂ ਕੋਲ ਤੁਸੀਂ ਕੰਮ ਕਰਦੇ ਹੋ, ਉਹ ਵੀ ਤੁਹਾਡੇ ਨਾਲ ਨਾਰਾਜ਼ ਹੀ ਰਹਿੰਦੇ ਨੇ, ਜਿਹਦੇ ਨਾਲ ਸਵੇਰ ਤੋਂ ਹੀ ਪਰੇਸ਼ਾਨੀ ਸ਼ੁਰੂ ਹੋ ਜਾਂਦੀ ਹੈ। ਇਸ ਕਰਕੇ ਟਾਈਮ ਮੈਨੇਜਮੈਂਟ ਬੜੀ ਜ਼ਰੂਰੀ ਹੈ। ਜੇ ਤੁਸੀਂ ਕਿਤੇ ਦੂਰ ਜਾਣਾ ਤੇ ਤੁਸੀਂ ਇਹ ਪਲਾਨ ਕਰਕੇ ਚੱਲੋ ਕਿ ਮੇਰੇ ਆਫਿਸ ਦਾ ਘਰ ਤੋਂ ਕਿੰਨੀ ਦੂਰ ਦਾ ਰਸਤਾ ਹੈ। ਉਹ ਪਲਾਨ ਕਰਕੇ ਤੁਰੋਗੇ ਤਾਂ ਹੀ ਤੁਸੀਂ ਟਾਈਮ ਤੇ ਪਹੁੰਚੋਗੇ। ਇਹ ਟਾਈਮ ਮੈਨੇਜਮੈਂਟ ਬੜੀ ਜ਼ਰੂਰੀ ਹੈ। ਦੋਸਤੋ, ਕਈ ਲੋਕਾਂ ਨੂੰ ਆਦਤ ਹੁੰਦੀ ਹੈ ਕਿਸੇ ਨੂੰ ਨਾਂਹ ਨਹੀਂ ਕਰ ਸਕਦੇ। ਚੱਲੇ ਤੁਸੀਂ ਕਿਸੇ ਹੋਰ ਕੰਮ ਹੋ, ਰਸਤੇ 'ਚ ਤੁਹਾਨੂੰ ਬੰਦਾ ਕੋਈ ਕਹਿੰਦਾ ਮੇਰਾ ਵੀ ਕੰਮ ਕਰ ਆਈਂ, ਇੱਕ ਗੁਆਂਢੀ ਹੋਰ ਕਹਿ ਦਿੰਦਾ ਉਹ ਮੇਰਾ ਕੰਮ ਵੀ ਕਰ ਆਈਂ। ਤੁਸੀਂ ਕਿਸੇ ਨੂੰ ਨਾਂਹ ਨਹੀਂ ਕਰਦੇ, ਉਹਦੇ ਨਾਲ ਤੁਹਾਡੀ ਪਰਫਾਰਮੈਂਸ ਬਿਲਕੁਲ ਖਰਾਬ ਹੋ ਜਾਂਦੀ ਹੈ। ਇਸ ਕਰਕੇ ਨਾਂਹ ਕਰਨਾ ਵੀ ਜ਼ਰੂਰੀ ਹੈ। ਪਹਿਲਾਂ ਜਿਸ ਕੰਮ ਤੇ ਤੁਸੀਂ ਜਾ ਰਹੇ ਹੋ, ਪਹਿਲਾਂ ਉਹ ਕੰਮ ਕਰੋ। ਜੇ ਤੁਸੀਂ ਹਰ ਬੰਦੇ ਦੀ ਗੱਲ ਮੰਨੀ ਜਾਓਗੇ, ਮੇਰਾ ਕੰਮ ਵੀ ਕਰ ਦੇ, ਮੇਰਾ ਵੀ ਕੰਮ ਕਰ ਦੇ, ਰਸਤੇ 'ਚ ਬਿਜਲੀ ਦਾ ਬਿੱਲ ਜਮ੍ਹਾਂ ਕਰਾ ਦੀਂ, ਪਾਣੀ ਦਾ ਬਿੱਲ ਜਮ੍ਹਾਂ ਕਰਾ ਦੀਂ, ਤੇ ਤੁਹਾਡੇ ਕੰਮ ਕੋਈ ਵੀ ਪੂਰੇ ਨਹੀਂ ਹੋਣਗੇ। ਇਸ ਕਰਕੇ ਜ਼ਰੂਰੀ ਕੰਮ ਨੂੰ ਪਹਿਲ ਦੇਣੀ ਚਾਹੀਦੀ ਹੈ। ਬਾਕੀ ਲੋਕਾਂ ਦੇ ਕੰਮ ਕਰਨੇ, ਲੋਕਾਂ ਦੀ ਹੈਲਪ ਕਰਨੀ ਵੀ ਜ਼ਰੂਰੀ ਹੈ। ਮੈਂ ਨਹੀਂ ਕਹਿੰਦਾ ਕਿ ਹੈਲਪ ਨਾ ਕਰੋ, ਪਰ ਆਪਣੇ ਕੰਮ ਵੱਲ ਧਿਆਨ ਜ਼ਿਆਦਾ ਰੱਖੋ। ਹਾਂਜੀ, ਲਿਆਓ ਵੀ, ਕੀ ਹੈਗਾ ਖਾਣ ਵਾਸਤੇ?
ਹਾਂਜੀ ਜਨਾਬ, ਹੁਕਮ ਕਰੋ, ਕੀ ਖਾਣਾ ਹੈ?
ਕੀ ਹੈਗਾ ਖਾਣ ਵਾਸਤੇ?
ਆਪਣੇ ਕੋਲ ਕੁਰਕੁਰੀ ਭਿੰਡੀ ਹੈਗੀ ਹੈ, ਭੜਥਾ ਹੈਗਾ, ਮਲਾਈ ਕੋਫਤਾ ਹੈਗਾ, ਚਿਕਨ ਹੈਗਾ, ਚਿੱਲੀ ਚਿਕਨ ਹੈਗਾ, ਕੜਾਈ ਚਿਕਨ ਹੈਗਾ, ਆਪਣਾ ਕੜੀ ਹੈਗੀ ਹੈ, ਰਾਜਮਾ ਹੈਗੇ ਆ, ਮਲਾਈ ਕੋਫਤਾ ਹੈਗਾ, ਚਿੱਲੀ ਚਿਕਨ ਹੈਗਾ, ਪਾਪੜ ਹੈ, ਸੈਲਡ ਹੈ, ਦਹੀਂ ਰਾਇਤਾ। ਦੱਸੋ ਕੀ ਖਾਣਾ, ਫਟਾਫਟ ਦੱਸੋ।
ਹੈਗਾ ਮਲਾਈ ਕੋਫਤਾ, ਨਾਲ ਵਧੀਆ ਜਿਹੀ ਦਾਲ, ਨਾਲ ਨਾਨ ਤੇ ਰੋਟੀ ਮਿਕਸ ਕਰਕੇ ਜਲਦੀ ਜਲਦੀ ਲੈ ਆ। ਕਿੰਨਾ ਟਾਈਮ ਲੱਗੂਗਾ?
ਲੋ ਜੀ, ਤੁਸੀਂ ਹੱਥ ਹੁੱਥ ਸਾਫ਼ ਕਰੋ, ਅੱਧੇ ਘੰਟੇ 'ਚ ਮੈਂ ਆਇਆ ਲੋ।
ਹਾਂ। ਹੈਂ? ਉਹ ਠਹਿਰ ਕਿਉਂ, ਠਹਿਰ, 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 ਠਹਿਰ ਭਰਾ, ਅੱਧਾ ਘੰਟਾ?
ਹਾਂਜੀ। ਭਾਈ ਦੇਖੋ, ਜੋ ਤੁਸੀਂ ਆਰਡਰ ਦਿੱਤਾ, ਆਪਾਂ ਤਾਜ਼ਾ ਬਣਾਉਂਦੇ ਆ, ਨਹੀਂ ਕਿ ਬਣਿਆ ਬਣਾਇਆ ਪਿਆ ਹੁੰਦਾ।
ਯਾਰ, ਟਾਈਮ ਦੀ ਕਦਰ ਕਰੋ। ਮੈਂ ਕਿੰਨੇ ਕੰਮਾਂ ਜਾਣਾ, ਅੱਧਾ ਘੰਟਾ ਤੇ ਲਾਤਾ, ਮੈਂ ਬਾਕੀ ਕੰਮ ਕਿੱਦਾਂ ਕਰਾਂਗਾ? ਇੱਕ ਟਾਈਮ ਮੈਨੇਜਮੈਂਟ ਹੁੰਦੀ ਹੈ, ਟਾਈਮ ਦੀ ਕਦਰ ਕਰੋ।
ਤਾਂ ਤੁਹਾਨੂੰ ਕਿੰਨੇ ਮਿੰਟ 'ਚ ਚਾਹੀਦਾ, ਕੀ ਚਾਹੀਦਾ ਦੱਸੋ?
ਮੈਨੂੰ ਤਾਂ 3 ਮਿੰਟ ਜਲਦੀ ਜਲਦੀ ਚਾਹੀਦਾ, ਜੋ ਜਲਦੀ ਆ ਜਾਵੇ।
5 ਮਿੰਟ ਲੱਗਣਗੇ, ਨਾਲ ਮੂਲੀ ਆ ਜਾਏਗੀ, ਨਾਲ ਫੁਲਕਾ ਆ ਜਾਏਗਾ, ਨਾਲ ਦਾਲ ਆ ਜਾਏਗੀ, ਠੀਕ ਹੈ ਜੀ?
ਉਹ ਨਹੀਂ ਭਾਜੀ, 5 ਮਿੰਟ ਬਹੁਤ ਜ਼ਿਆਦਾ, 3 ਮਿੰਟਾਂ 'ਚ ਜੋ ਆਉਂਦਾ ਉਹ ਲੈ ਆ, ਮੈਂ ਜਾਣਾ ਕੰਮ ਤੇ।
ਓਕੇ। ਮੈਂ 3 ਮਿੰਟਾਂ 'ਚ ਆਇਆ ਜਨਾਬ।
ਮੈਂ ਸਾਰੀ ਦਿਹਾੜੀ ਪਲੈਨਿੰਗ ਕਰਦਾ ਰਹਿੰਦਾ ਟਾਈਮ ਦੀ, ਤੁਸੀਂ ਕਹਿੰਦੇ 3 ਮਿੰਟ, 5 ਮਿੰਟ ਲੱਗ ਜਾਣੇ। 5 ਮਿੰਟ ਪਤਾ ਕਿੰਨੇ ਹੁੰਦੇ ਨੇ? ਬੰਦਾ ਕਿੰਨੇ ਕੰਮ ਕਰ ਲੈਂਦਾ ਯਾਰ ਤੁਸੀਂ ਆਹ।
ਲੋ ਭਾਜੀ। ਇਹ ਲੋ ਹੋ ਗਏ 120 ਰੁਪਏ ਦਾਲ ਤੇ ਫੁਲਕੇ ਦੇ।
ਇਹ ਕੀ?
ਬਿੱਲ।
ਯਾਰ ਤੂੰ ਕਹਿੰਦਾ 3 ਮਿੰਟਾਂ 'ਚ ਮੈਂ ਕਿਹਾ ਸੀ ਲੈ ਕੇ ਆ, ਤੇ ਤੂੰ ਇਹ ਕੀ ਲੈ ਆਇਆ? ਬਿੱਲ ਲੈ ਆਇਆ ਤੇ ਖਾਧਾ ਤੇ ਮੈਂ ਕੁਝ ਹੈ ਨਹੀਂਗਾ।
ਭਾਜੀ, 5 ਕੁ ਮਿੰਟ ਤੇ ਚਾਹੀਦਾ, 3 ਮਿੰਟ ਤਾਂ ਸਿਰਫ ਬਿੱਲ ਹੀ ਆ ਸਕਦਾ।
ਕਈ ਲੋਕ ਟਾਈਮ ਮੈਨੇਜਮੈਂਟ ਇੱਦਾਂ ਕਰਦੇ ਨੇ ਕਿ ਕਹਿੰਦੇ ਕਿਸੇ ਨਾਲ ਗੱਲ ਕਰਨੀ ਹੈ ਤੇ ਰਸਤੇ 'ਚ ਆਪਾਂ ਫੋਨ ਗੱਡੀ ਚਲਾਉਂਦੇ ਚਲਾਉਂਦੇ ਗੱਲ ਕਰ ਲਾਂਗੇ। ਦੋ ਕੰਮ ਕਰਨੇ ਅੱਛੀ ਗੱਲ ਹੈ, ਜੇ ਇਕੱਠੇ ਤੁਸੀਂ ਦੋ ਕੰਮ ਕਰ ਲਓ ਤੇ ਤੁਹਾਡਾ ਟਾਈਮ ਬਚਦਾ ਹੈ। ਪਰ ਕੰਮ ਉਹ ਕਰੋ ਜਿਹੜੇ ਦੋ ਕੰਮ ਇਕੱਠੇ ਕੀਤੇ ਜਾ ਸਕਦੇ ਆ। ਇਹ ਨਹੀਂ ਕਿ ਤੁਸੀਂ ਡਰਾਈਵਿੰਗ ਕਰਦੇ ਕਰਦੇ ਨਾਲ ਆਪਣੀਆਂ ਫੋਨ ਕਾਲਸ ਕਰੀ ਜਾਓ, ਤੁਹਾਡਾ ਜਾਂ ਚਲਾਨ ਹੋ ਜਾਏਗਾ ਜਾਂ ਗੱਡੀ ਕਿਤੇ ਵੱਜ ਜਾਏਗੀ ਜਾਂ ਕੋਈ ਨੁਕਸਾਨ ਹੋ ਜਾਏਗਾ। ਇਸ ਕਰਕੇ ਟਾਈਮ ਮੈਨੇਜਮੈਂਟ ਇਸ ਹਿਸਾਬ ਨਾਲ ਪਲਾਨ ਕਰੋ ਜਿਹੜੇ ਤੁਸੀਂ ਦੋ ਕੰਮ ਕਰਨੇ ਨੇ ਉਹ ਇਕੱਠੇ ਕੀਤੇ ਜਾ ਸਕਣ। ਟਾਈਮ ਮੈਨੇਜਮੈਂਟ ਵਾਸਤੇ ਪਲੈਨਿੰਗ ਦੀ ਬੜੀ ਜ਼ਰੂਰਤ ਹੈ। ਜਿੱਦਾਂ ਹੁਣ ਤੁਸੀਂ ਕਿਸੇ ਕੰਮ ਤੇ ਜਾ ਰਹੇ ਹੋ, ਤੁਸੀਂ ਪਹਿਲਾਂ ਇਹ ਪਲਾਨ ਕਰੋ ਕਿ ਮੈਂ ਕਿਹੜੇ ਪਾਸੇ ਜਾ ਰਿਹਾ ਤੇ ਇੱਥੇ ਕਿਹੜੇ ਕੰਮ ਹੋ ਸਕਦੇ ਨੇ ਜਿਹੜੇ ਮੈਂ ਸਾਰੀ ਦਿਹਾੜੀ ਕਰਨੇ ਨੇ। ਇਹ ਨਹੀਂ ਕਿ ਤੁਸੀਂ ਇੱਕ ਪਾਸੇ ਚਲੇ ਗਏ, ਉੱਥੇ ਕੰਮ ਕਰਕੇ ਵਾਪਸ ਆ ਗਏ, ਫਿਰ ਦੁਬਾਰਾ ਉਸੇ ਪਾਸੇ ਜਾਓ। ਇਹ ਜਿਹੜੀ ਤੁਹਾਡੀ ਗਲਤ ਪਲੈਨਿੰਗ ਦੇ ਕਰਕੇ ਜਿਹੜੀ ਹੈ ਇਹ ਤੁਹਾਡਾ ਨੁਕਸਾਨ ਹੁੰਦਾ ਹੈ, ਪੈਟਰੋਲ ਦਾ ਨੁਕਸਾਨ ਹੁੰਦਾ ਹੈ, ਤੁਹਾਡਾ ਟਾਈਮ ਵੇਸਟ ਹੁੰਦਾ ਹੈ। ਇਸ ਕਰਕੇ ਇਸ ਗੱਲ ਦਾ ਧਿਆਨ ਰੱਖੋ ਕਿ ਕੰਮ ਨੂੰ ਪਹਿਲਾਂ ਪਲਾਨ ਕਰਕੇ ਘਰੋਂ ਤੁਰੋ। ਕਈ ਚੀਜ਼ਾਂ ਜਿਹੜੀਆਂ ਤੁਸੀਂ ਦੁਬਾਰਾ ਕਰ ਸਕਦੇ ਹੋ, ਤੁਹਾਡਾ ਬਿਜ਼ਨਸ ਨਹੀਂ ਚੱਲ ਰਿਹਾ ਤੇ ਬਿਜ਼ਨਸ ਦੁਬਾਰਾ ਸ਼ੁਰੂ ਕਰਕੇ ਬਿਜ਼ਨਸ ਸ਼ੁਰੂ ਕੀਤਾ ਜਾ ਸਕਦਾ, ਨਵੇਂ ਸਿਰੋਂ ਸ਼ੁਰੂ ਕੀਤਾ ਜਾ ਸਕਦਾ। ਪਰ ਜਦੋਂ ਸਮਾਂ ਨਿਕਲ ਜਾਂਦਾ ਹੈ, ਕਹਿੰਦੇ ਸਮਾਂ ਹੱਥੋਂ ਨਿਕਲ ਗਿਆ, ਤੇ ਜਦੋਂ ਸਮਾਂ ਨਿਕਲ ਜਾਂਦਾ ਉਹ ਜਿਹੜਾ ਨੁਕਸਾਨ ਹੈ ਉਹ ਦੁਬਾਰਾ ਭਰਿਆ ਨਹੀਂ ਜਾ ਸਕਦਾ। ਇਸ ਕਰਕੇ ਸਮੇਂ ਦੀ ਕਦਰ ਕਰੋ। ਸਾਰਾ ਦਿਨ ਜਿਹੜੇ ਲੋਕੀ ਸੋਸ਼ਲ ਮੀਡੀਆ ਤੇ ਲੱਗੇ ਰਹਿੰਦੇ ਨੇ, ਰੀਲਾਂ ਦੇਖਦੇ ਰਹਿੰਦੇ ਨੇ, ਧਿਆਨ ਨਹੀਂ ਹੁੰਦਾ, ਕੰਮ ਵੱਲ ਧਿਆਨ ਨਹੀਂ ਹੁੰਦਾ, ਪਰ ਇੱਦਾਂ ਲੱਗਦਾ ਕਿ ਮੈਂ ਕੰਮ ਕਰ ਰਿਹਾ, ਉਹ ਕੰਮ ਨਹੀਂ ਹੁੰਦਾ। ਦੋਸਤੋ, ਤੁਸੀਂ ਕੰਮ ਪਲਾਨ ਕਰਕੇ ਚੱਲੋ, ਸੋਸ਼ਲ ਮੀਡੀਆ ਤੇ ਟਾਈਮ ਵੇਸਟ ਨਾ ਕਰੋ। ਕਈਆਂ ਲੋਕਾਂ ਨੂੰ ਲੰਬੀਆਂ ਗੱਲਾਂ ਕਰਨ ਦੀ ਆਦਤ ਹੁੰਦੀ ਆ, ਫੋਨ ਉੱਤੇ ਲੰਬੀਆਂ ਲੰਬੀਆਂ ਗੱਲਾਂ ਕਰਦੇ ਨੇ।
ਇਹੀ ਜਿਹੜੀ ਐਨਰਜੀ ਜੇ ਤੁਸੀਂ ਕੰਮ ਉੱਤੇ ਲਾਈ ਹੋਵੇ ਤੇ ਰਿਜ਼ਲਟ ਬਹੁਤ ਵਧੀਆ ਆ ਸਕਦੇ ਨੇ। ਇਹ ਟਾਈਮ ਵੇਸਟ ਕਰਨ ਵਾਲੀ ਗੱਲ ਹੁੰਦੀ ਹੈ, ਟਾਈਮ ਨੂੰ ਵੇਸਟ ਨਾ ਕਰੋ। ਜਿਹੜਾ ਟਾਈਮ ਜੇ ਗੱਲਾਂ ਕਰਨ ਵਾਲਾ, ਉਸ ਟਾਈਮ ਤੇ ਹੀ ਗੱਲਾਂ ਕਰੋ। ਜਿਹੜਾ ਕੰਮ ਵਾਲਾ ਟਾਈਮ ਆ, ਉਦੋਂ ਕੰਮ ਕਰੋ। ਜੇ ਤੁਸੀਂ ਕੰਮ ਕਰੋਗੇ ਤਾਂ ਹੀ ਤੁਸੀਂ ਤਰੱਕੀ ਕਰੋਗੇ, ਤਾਂ ਹੀ ਸਾਡੇ ਸਮਾਜ ਦੀ ਤਰੱਕੀ ਹੋਏਗੀ, ਤਾਂ ਹੀ ਸਾਡਾ ਦੇਸ਼ ਤਰੱਕੀ ਕਰੇਗਾ। ਤੁਸੀਂ ਦੋਸਤੋ ਇੱਕ ਮੁਹਾਵਰਾ ਸੁਣਿਆ ਹੋਣਾ, "ਕੱਲ੍ਹ ਕਰੇ ਸੋ ਆਜ ਕਰ, ਆਜ ਕਰੇ ਸੋ ਅਬ ਕਰ।" ਕਈ ਲੋਕਾਂ ਨੂੰ ਨਾ ਲਟਕਾਉਣ ਦੀ ਆਦਤ ਹੁੰਦੀ ਹੈ। ਕਈ ਤੁਸੀਂ ਦਫ਼ਤਰਾਂ 'ਚ ਵੀ ਚਲੇ ਜਾਓ, ਕਈ ਮੁਲਾਜ਼ਮ ਇੱਦਾਂ ਦੇ ਹੁੰਦੇ ਨੇ, ਉਹਨਾਂ ਨੂੰ ਕੋਈ ਕੰਮ ਕਹੋ, "ਇੱਦਾਂ ਕਰੀਂ ਕੱਲ੍ਹ ਆ ਜਾਈਂ, ਇੱਦਾਂ ਕਰੀਂ ਤੂੰ ਇਹ ਕਾਗਜ਼ ਲੈ ਆਈਂ, ਇੱਦਾਂ ਕਰੀਂ ਤੂੰ ਇਹ ਸਟਾਂਪ ਲੈ ਆਈਂ।" ਕਈਆਂ ਨੂੰ ਲਟਕਾਉਣ ਦੀ ਆਦਤ ਹੁੰਦੀ ਹੈ। ਇਹ ਜਿਹੜਾ ਨਾ ਕੰਮ ਨੂੰ ਡਿਲੇ ਕਰਨਾ, ਇਹ ਤੁਹਾਡੀ ਪਰਫਾਰਮੈਂਸ ਘਟਾਉਂਦਾ ਹੈ। ਸੋ ਕੰਮ ਨੂੰ ਜਦੋਂ ਕੰਮ ਕਰ ਸਕਦੇ ਹੋ ਤੁਸੀਂ, ਉਹਨੂੰ ਕੰਮ ਨੂੰ ਖਤਮ ਕਰੋ, ਤਾਂ ਹੀ ਤੁਸੀਂ ਅਗਲਾ ਕੰਮ ਕਰ ਸਕੋਗੇ। ਅੱਜ ਕੱਲ੍ਹ ਇੰਨੀ ਲਾਈਫ ਬਿਜ਼ੀ ਹੋ ਗਈ ਹੈ ਕਿ ਲੋਕਾਂ ਨੂੰ ਭੁੱਲ ਜਾਂਦਾ, ਬਹੁਤ ਲੋਕਾਂ ਨੂੰ ਭੁੱਲ ਜਾਂਦਾ ਕਿ ਅਸੀਂ ਕੀ ਕੰਮ ਕਰਨਾ ਹੈ। ਸੋ ਇੱਕ ਡਾਇਰੀ ਲਾਓ ਜਾਂ ਆਪਣੇ ਮੋਬਾਈਲ ਦੇ ਵਿੱਚ ਜਿਹੜੇ ਜ਼ਰੂਰੀ ਕੰਮ ਹੈ ਨੋਟ ਕਰਕੇ ਰੱਖੋ। ਕੋਸ਼ਿਸ਼ ਕਰੋ ਕਿ ਜਿਹੜਾ ਕੰਮ ਕਰਨਾ ਹੈ ਜਲਦੀ ਕਰ ਲਓ। ਜ਼ਰੂਰੀ ਨਹੀਂ ਕਿ ਲਾਸਟ ਡੇਟ ਆਏ ਉਦੋਂ ਹੀ ਕਰਨਾ ਹੈ। ਜੇ ਬਿਜਲੀ ਦਾ ਬਿੱਲ ਜਮ੍ਹਾਂ ਕਰਾਉਣਾ ਤਾਂ ਅਖੀਰਲੀ ਡੇਟ ਨੂੰ ਜਮ੍ਹਾਂ ਕਰਾਉਣਾ ਹੈ। ਉਹ ਅਖੀਰਲੀ ਡੇਟ ਨੂੰ ਭੁੱਲ ਜਾਂਦਾ, ਫਿਰ ਉਹ 'ਤੇ ਜੁਰਮਾਨਾ ਪੈ ਜਾਂਦਾ। ਇਸ ਕਰਕੇ ਟਾਈਮ ਦਾ ਜਿਹੜਾ ਤੁਸੀਂ ਬਹੁਤ ਧਿਆਨ ਰੱਖੋ। ਜਦੋਂ ਜਦੋਂ ਜਿਹੜਾ ਕੰਮ ਜ਼ਰੂਰੀ ਹੈ ਉਦੋਂ ਕਰੋ, ਉਹਨੂੰ ਡਿਲੇ ਨਾ ਕਰੋ। ਡਿਲੇ ਕਰਨ ਦੀ ਆਦਤ ਬਹੁਤ ਲੋਕਾਂ ਨੂੰ ਹੁੰਦੀ ਹੈ। ਸਾਡੇ ਆਫਿਸ ਇੱਕ ਚਪੜਾਸੀ ਹੈ, ਉਹਨੂੰ ਮੈਂ ਮਹੀਨਾ ਕੁ ਪਹਿਲਾਂ ਚਿੱਠੀ ਫੜਾਈ। ਮੈਂ ਕਿਹਾ, "ਯਾਰ, ਚਿੱਠੀ ਪੋਸਟ ਕਰ ਦੀਂ, ਲੈਟਰ ਬੜੀ ਜ਼ਰੂਰੀ ਹੈ।" ਮੈਨੂੰ ਉਹ ਪਾਰਟੀ ਦਾ ਵੀ ਫੋਨ ਆ ਗਿਆ, ਕਹਿੰਦਾ, "ਜੀ, ਤੁਹਾਡਾ ਜਿਹੜਾ ਤੁਸੀਂ ਕੋਟੇਸ਼ਨ ਭੇਜਣੀ ਸੀ, ਉਹ ਆਈ ਨਹੀਂ, ਕੀ ਕਾਰਨ ਕੀ ਹੈ, ਲੇਟ ਹੋ ਗਏ ਤੁਸੀਂ?" ਮੈਂ ਆਪਣੇ ਚਪੜਾਸੀ ਨੂੰ ਬੁਲਾਇਆ ਜਿਹੜਾ ਆਫਿਸ ਕੰਮ ਕਰਦਾ। ਮੈਂ ਕਿਹਾ, "ਓ ਭਾ, ਤੈਨੂੰ ਚਿੱਠੀ ਫੜਾਈ ਸੀ, ਉਹ ਦੇ ਦਿੱਤੀ ਹੈ?" ਉਹਨੇ ਜ਼ੋਰ ਦੀ ਜਿਹੜੀ ਚਿੱਠੀ ਨਾ ਮੇਰੇ ਟੇਬਲ ਤੇ ਸੁੱਟੀ, ਕਹਿੰਦਾ, "ਭਾਜੀ, ਜੇ ਤੁਹਾਨੂੰ ਇੰਨੀ ਕਾਹਲੀ ਹੁੰਦੀ ਨਾ, ਆਪੇ ਹੀ ਪੋਸਟ ਕਰ ਲਿਆ ਕਰੋ।" ਸੋ ਦੋਸਤੋ, ਡਿਲੇ ਨਾ ਕਰਿਆ ਕਰੋ, ਨੁਕਸਾਨ ਹੁੰਦਾ।
ਭਾਜੀ, ਏਦਾਂ ਕਰੋ, ਸਾਹਮਣੇ ਨਾ 100-100 ਰੁਪਏ ਚਾਰ ਸਟਾਂਪ ਫੜ ਕੇ ਲਿਆਓ।
ਇੱਧਰੋਂ?
ਇਹ ਠੀਕ ਆ, ਉਹ ਸਾਹਮਣੇ ਚਲੇ ਜਾਓ, ਉੱਥੋਂ ਨਾ 10 ਰੁਪਏ ਦੇ ਰਸੀਦੀ ਟਿਕਟਾਂ ਫੜ ਲਓ।
ਇੱਧਰੋਂ?
ਇਹ ਪਾਸੇ ਨੋਟਰੀ ਬੈਠੇ ਆ। ਹਾਂ। ਨੋਟਰੀ ਸਾਈਨ ਕਰਾ ਲਿਓ।
ਠੀਕ। ਤੁਹਾਨੂੰ ਚੈੱਕ ਕਰਾ ਲਓ।
ਭਾਜੀ, ਤੇ ਇਹ ਤਾਂ ਠੀਕ ਆ, ਸਾਹਮਣੇ ਚਾਹ ਵਾਲਾ ਨਾ, ਦੋ ਕੱਪ ਚਾਹ ਕਹਿ ਕੇ ਆਓ।
ਯਾਰ ਭਾਜੀ, ਮੈਂ ਨਹੀਂ ਪੀਣੀ ਚਾਹ।
ਤੁਸੀਂ ਥੋੜਾ ਪੀਣੀ ਭਾਜੀ, ਮੇਰੇ ਭਾਜੀ ਆ ਰਹੇ ਆ, ਇੱਕ ਦੋਸਤ, ਉਹਨਾਂ ਨੇ ਪੀਣੀ।
ਯਾਰ, ਜੋ ਤੁਸੀਂ ਕਹਿਣਾ ਇੱਕ ਵਾਰੀ ਕਹਿ ਦਿਓ।
ਤੇ ਇਕੱਠਾ ਕਹਿਣਾ ਕੀ ਹੋਏਗਾ?
ਟਾਈਮ ਬਚੂਗਾ।
ਓ ਭਰਾ ਜੀ, ਤੁਹਾਡਾ ਬਚੇਗਾ ਟਾਈਮ, ਸਾਡੇ ਟਾਈਮ ਦਾ ਕੋਈ ਚੱਕਰ ਨਹੀਂ, ਆਪਾਂ ਤੇ ਵਿਹਲੇ ਹੀ ਆ।
ਦੋਸਤੋ, ਕੰਮ ਕਰਨਾ ਬੜਾ ਜ਼ਰੂਰੀ ਹੈ, ਪਰ ਪਲੈਨਿੰਗ ਨਾਲ ਕਰੋ, ਕਿਸ ਟਾਈਮ ਤੇ ਕੰਮ ਕਰਨਾ ਤੇ ਕਿਸ ਟਾਈਮ ਤੇ ਤੁਸੀਂ ਰੋਟੀ ਖਾਣੀ ਹੈ, ਬ੍ਰੇਕਫਾਸਟ ਕਰਨਾ, ਲੰਚ ਕਰਨਾ ਜਾਂ ਡਿਨਰ ਕਰਨਾ। ਜੇ ਤੁਸੀਂ ਹਰ ਵੇਲੇ ਕੰਮ 'ਚ ਹੀ ਲੱਗੇ ਰਹੋਗੇ, ਤੁਸੀਂ ਬ੍ਰੇਕਫਾਸਟ ਮਿਸ ਕਰ ਦਿੰਦੇ ਹੋ ਜਾਂ ਦੁਪਹਿਰ ਦੀ ਰੋਟੀ ਮਿਸ ਕਰ ਦਿੰਦੇ ਹੋ ਜਾਂ ਰਾਤ ਦਾ ਖਾਣਾ ਬਹੁਤ ਲੇਟ ਖਾਂਦੇ ਹੋ, ਉਹਨਾਂ ਤੁਹਾਡੀ ਸਿਹਤ ਤੇ ਨੁਕਸਾਨ ਹੁੰਦਾ, ਤੁਹਾਨੂੰ ਬਿਮਾਰੀਆਂ ਵੀ ਲੱਗਦੀਆਂ ਨੇ। ਇਸ ਕਰਕੇ ਆਪਣੀ ਸਿਹਤ ਦਾ ਵੀ ਧਿਆਨ ਰੱਖੋ, ਵਿੱਚ ਵਿੱਚ ਥੋੜ੍ਹੀ ਬ੍ਰੇਕ ਲਓ, ਰੈਸਟ ਕਰੋ। ਜਿੱਥੇ ਰੋਟੀ ਦਾ ਟਾਈਮ ਹੈ, ਰੋਟੀ ਵੀ ਖਾਓ, ਨਾਲ ਨਾਲ ਕੰਮ ਵੀ ਚੱਲਦਾ ਰਹਿੰਦਾ ਹੈ, ਕੰਮ ਵੀ ਜ਼ਰੂਰੀ ਨੇ, ਪਰ ਟਾਈਮ ਮੈਨੇਜਮੈਂਟ ਦੇ ਨਾਲ। ਕਈ ਲੋਕ ਟਾਈਮ ਦਾ ਧਿਆਨ ਨਹੀਂ ਰੱਖਦੇ, ਕਿਤੇ ਜਾਣਾ ਹੈ ਤੇ ਐਵੇਂ ਕਹਿ ਦਿੰਦੇ ਜੀ ਮੈਂ ਚੱਲ ਪਿਆ ਵਾਂ, ਹਾਲੇ ਘਰੋਂ ਚੱਲੇ ਨਹੀਂ ਹੁੰਦੇ। ਉਹਦੇ ਨਾਲ ਗੱਡੀ ਤੇਜ਼ ਚਲਾਉਣੀ ਪੈਂਦੀ ਹੈ, ਗੱਡੀ ਤੇਜ਼ ਚਲਾਉਣ ਕਰਕੇ ਐਕਸੀਡੈਂਟ ਹੁੰਦੇ ਨੇ, ਐਕਸੀਡੈਂਟ ਕਰਕੇ ਜਾਂ ਤੁਹਾਨੂੰ ਇੰਨੀ ਕੁ ਕਾਹਲੀ ਹੁੰਦੀ ਹੈ ਜਿਹਦੇ ਨਾਲ ਬਿਮਾਰੀਆਂ ਲੱਗਦੀਆਂ, ਬਲੱਡ ਪ੍ਰੈਸ਼ਰ ਦੀ ਬਿਮਾਰੀ ਸ਼ੁਰੂ ਹੋ ਜਾਂਦੀ ਹੈ, ਹੋਰ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ। ਇਸ ਕਰਕੇ ਪਲਾਨ ਕਰਕੇ ਚੱਲੋ, ਝੂਠ ਨਾ ਬੋਲੋ ਕਿ ਮੈਂ ਚੱਲ ਪਿਆ ਜਾਂ ਮੈਂ ਫਗਵਾੜੇ ਪਹੁੰਚ ਗਿਆ ਜਾਂ ਮੈਂ ਨਕੋਦਰ ਪਹੁੰਚ ਗਿਆ, ਚੱਲੇ ਤੁਸੀਂ ਹਾਲੇ ਹੁੰਦੇ ਨਹੀਂ ਗੇ। ਪਲਾਨ ਕਰਕੇ ਚੱਲੋ, ਸਹੀ ਟਾਈਮ ਤੇ ਚੱਲੋ, ਆਰਾਮ ਨਾਲ ਰਿਲੈਕਸ ਹੋ ਕੇ ਚੱਲੋ। ਦੋਸਤੋ, ਜਿੱਦਾਂ ਮੈਂ ਇੱਥੇ ਲੈਕਚਰ ਦੇਣ ਡਿਆ, ਇੱਕ ਵਾਰੀ ਮੈਂ ਆਪਣੀ ਵਾਈਫ ਨੂੰ ਵੀ ਲੈਕਚਰ ਦਿੱਤਾ ਕਿ ਟਾਈਮ ਮੈਨੇਜਮੈਂਟ ਦਾ ਧਿਆਨ ਰੱਖਿਆ ਕਰ ਜ਼ਿੰਦਗੀ 'ਚ, ਤਾਂ ਹੀ ਪਰਫਾਰਮੈਂਸ ਵਧੀਆ ਹੋਏਗੀ। ਮੈਂ ਆਫਿਸ ਤੋਂ ਆਉਣਾ ਸੀਗਾ, ਫੋਨ ਆਇਆ ਜੀ ਆਂਦੀ ਵਾਰੀ ਸਬਜ਼ੀ ਲੈ ਆਈਓ, ਸਬਜ਼ੀ ਲੈ ਆਓਗੇ ਤੇ ਜਾਂਦੇ ਜਦੋਂ ਰਸਤੇ 'ਚ ਹੀ ਤੁਹਾਡੇ ਉੱਥੇ ਨਾ ਕਰਿਆਨੇ ਦੀ ਦੁਕਾਨ ਆਣੀ ਆ, ਉੱਥੋਂ ਕਰਿਆਨਾ ਵੀ ਪੈਕ ਕਰਾ ਲਿਓ। ਕਰਿਆਨਾ ਪੈਕ ਕਰਾਓਗੇ, ਰਸਤੇ 'ਚ ਨਾ ਉੱਥੇ ਇੱਕ ਰਜਾਈਆਂ ਨਗੰਦਨ ਵਾਸਤੇ ਦਿੱਤੀਆਂ ਹੋਈਆਂ, ਉਹ ਰਜਾਈਆਂ ਵੀ ਗੱਡੀ 'ਚ ਰਖਾ ਲਿਓ। ਉਹ ਥੋੜ੍ਹਾ ਅੱਗੇ ਆਓਗੇ, ਬਿਜਲੀ ਦਾ ਬਿੱਲ ਜਮ੍ਹਾਂ ਕਰਾਉਣਾ, ਉਹ ਵੀ ਕਰਵਾਉਂਦੇ ਆਈਓ। ਉਹ ਮੈਂ ਕਿਹਾ ਭਗਵਾਨੇ, ਉਹ ਇੰਨੇ ਕੰਮ ਮੈਂ ਕਿੱਦਾਂ ਕਰਾਂਗਾ? ਉਹ ਕਹਿੰਦਾ ਤੁਸੀਂ ਆਪੇ ਤੇ ਕਿਹਾ ਸੀ ਟਾਈਮ ਮੈਨੇਜਮੈਂਟ, ਇੱਕ ਰਸਤੇ 'ਚ ਸਾਰੇ ਕੰਮ ਉਲੀਕ ਕੇ ਜਾਇਆ ਕਰੋ, ਹੁਣ ਸਾਰੇ ਕੰਮ ਕਰਦੇ ਆਇਓ। ਦੋਸਤੋ, ਟਾਈਮ ਮੈਨੇਜਮੈਂਟ ਦਾ ਇੱਕ ਅਸੂਲ ਹੈ ਕਿ ਟਾਈਮ ਤੇ ਪਹੁੰਚਣਾ ਚਾਹੀਦਾ, ਪਰ ਉਲਟਾ ਸਾਡੇ ਪੰਜਾਬ 'ਚ ਰਿਵਾਜ ਹੈ, ਜਿਹੜਾ ਕਾਰਡ ਦੇ ਉੱਤੇ ਟਾਈਮ ਲਿਖਿਆ ਹੁੰਦਾ ਨਾ, ਉਹ ਫੰਕਸ਼ਨ 2 ਘੰਟੇ ਲੇਟ ਸ਼ੁਰੂ ਹੁੰਦਾ ਤੇ ਜਿਹੜਾ ਬੰਦਾ ਪੰਕਚੁਅਲ ਹੋਵੇ ਉਹ ਪਹਿਲਾਂ ਪਹੁੰਚ ਜਾਂਦਾ। ਇਸ ਕਰਕੇ ਜਦੋਂ ਕਿਸੇ ਵਿਆਹ ਸ਼ਾਦੀ ਦੇ ਫੰਕਸ਼ਨ ਤੇ ਜਾਓ, ਉਦੋਂ ਫੋਨ ਕਰਕੇ ਜਾਓ ਕਿ ਸ਼ੁਰੂ ਹੋ ਗਿਆ ਕਿ ਨਹੀਂ ਹੋ ਗਿਆ, ਐਵੇਂ ਉੱਧਰ ਜਾ ਕੇ ਵਿਹਲੇ ਨਾ ਬੈਠਣਾ ਪਵੇ। ਤੇ ਦੂਸਰਾ, ਜੇ ਕਿਤੇ ਇੰਟਰਵਿਊ ਵਾਸਤੇ ਜਾਣਾ ਹੋਵੇ, ਨੌਕਰੀ ਵਾਸਤੇ ਇੰਟਰਵਿਊ ਦੇਣ ਜਾਣਾ ਹੋਵੇ, ਉਦੋਂ ਟਾਈਮ ਤੇ ਪਹੁੰਚਣਾ, ਭਾਵੇਂ ਤੁਸੀਂ ਪਹਿਲਾਂ ਪਹੁੰਚ ਜਾਓ, ਉਦੋਂ ਲੇਟ ਨਹੀਂ ਹੋਣਾ ਚਾਹੀਦਾ। ਮੇਰਾ ਬੇਟਾ ਹਰ ਵੇਲੇ ਫੋਨ ਤੇ ਲੱਗਾ ਰਹਿੰਦਾ। ਮੈਂ ਇੱਕ ਵਾਰੀ ਉਹਨੂੰ ਬੜਾ ਸਮਝਾਇਆ ਕਿ ਫੋਨ ਤੇ ਟਾਈਮ ਵੇਸਟ ਨਾ ਕਰਿਆ ਕਰ ਯਾਰ, ਕੰਮ ਕਰਿਆ ਕਰੋ, ਟਾਈਮ ਮੈਨੇਜਮੈਂਟ ਦਾ ਧਿਆਨ ਰੱਖੋ। ਉਹ ਫਿਰ ਨਾ ਹਟੇ। ਮੈਂ ਇੱਕ ਦਿਨ ਉਹ ਫੋਨ ਫੜ ਹੀ ਲਿਆ, ਮੈਂ ਕਿਹਾ ਮੈਨੂੰ ਫੋਨ ਦਿਖਾਈ ਜਰਾ। ਕਹਿੰਦਾ ਡੈਡੀ ਇੱਕ ਮਿੰਟ ਦਿਖਾ ਦਿੰਦਾ। ਮੈਂ ਕਿਹਾ ਮੈਨੂੰ ਫੋਨ ਦਿਖਾ ਦੇ ਯਾਰ, ਮੈਂ ਤੇਰਾ ਫੋਨ ਦੇਖਣਾ। ਉਹਨੇ ਜਲਦੀ ਜਲਦੀ ਸਾਰਾ ਕੁਝ ਡਿਲੀਟ ਕਰਤਾ, ਸਾਰੀਆਂ ਐਪਸ, ਸਾਰਾ ਕੁਝ ਡਿਲੀਟ ਕਰਕੇ ਫਿਰ ਮੇਰੇ ਹੱਥ 'ਚ ਫੋਨ ਫੜਾਤਾ। ਕਹਿੰਦਾ ਲੋ ਡੈਡੀ। ਮੈਂ ਕਿਹਾ ਹਾਂ ਠੀਕ ਹੈ। ਕਹਿੰਦਾ ਕੀ ਕਰਨਾ ਕੀ ਸੀ ਫੋਨ? ਮੈਂ ਕਿਹਾ ਮੈਂ ਤਾਂ ਟਾਈਮ ਹੀ ਦੇਖਣਾ ਸੀਗਾ। ਉਹ ਜਾਓ ਡੈਡੀ, ਮੈਂ ਸਾਰਾ ਫੋਨ ਖਾਲੀ ਕਰਤਾ, ਤੁਸੀਂ ਪਤਾ ਨਹੀਂ ਕੀ ਦੇਖਣਾ। ਤੇ ਦੋਸਤੋ, ਅੱਜ ਅਸੀਂ ਗੱਲ ਕੀਤੀ ਟਾਈਮ ਮੈਨੇਜਮੈਂਟ ਬਾਰੇ। ਤੁਹਾਨੂੰ ਪ੍ਰੋਗਰਾਮ ਕਿੱਦਾਂ ਦਾ ਲੱਗਾ ਜਰੂਰ ਦੱਸਿਓ। ਤੇ ਅਗਲੇ ਹਫਤੇ ਐਸੇ ਦਿਨ, ਐਸੇ ਸਮੇਂ ਤੇ ਐਸੇ ਚੈਨਲ ਤੇ ਮਿਲਾਂਗੇ ਪ੍ਰੋਗਰਾਮ ਲੈ ਕੇ ਕੁਝ ਤੇ ਕਰੋ ਵਿਚਾਰ।